ਸਾਡੇ ਨਾਲ ਮੌਜੂਦ ਨੇ ਨੀਟੂ ਸ਼ਟਰਾਂ ਵਾਲਾ, ਆਓ ਗੱਲਬਾਤ ਕਰ ਲੈਣ। ਸਵਾਗਤ ਹੈ ਨੀਟੂ ਸਭ ਤੋਂ ਪਹਿਲਾਂ ਤੁਹਾਡਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਫਿਲਮ ਦਾ ਟ੍ਰੇਲਰ ਨੀ ਮੈਂ ਸੱਸ ਕੁੱਟਣੀ ਕਿੱਦਾਂ ਲੱਗਿਆ?
ਮੈਂ ਕਿਹਾ ਵੀ ਜਿੰਨੀ ਖੁਸ਼ੀ ਮੈਨੂੰ ਆਹ ਫਿਲਮ ਦੇ ਟ੍ਰੇਲਰ ਦੇ ਵਿੱਚ ਹੋਈ ਆ, ਸ਼ਾਇਦ ਕਿਸੇ ਨੂੰ ਨਹੀਂ ਹੋਈ। ਮੈਂ ਇਸ ਫਿਲਮ ਦੇ ਵਿੱਚ ਕੰਮ ਕੀਤਾ, ਮੈਨੂੰ ਬਹੁਤ ਵਧੀਆ ਲੱਗਾ। ਸੋ ਇਸ ਫਿਲਮ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਕਰੋ। China, America, U S A, Canada, ਇਹ ਵੱਡੇ ਵੱਡੇ ਦੇਸ਼ ਫਿਲਮ ਦੇਖਣ ਨੀ ਮੈਂ ਸੱਸ ਕੁੱਟਣੀ ਪਾਰਟ ਟੂ। ਇਦਾਂ ਦੀ ਫਿਲਮ ਨਹੀਂ ਬਣੀ ਹੋਊਗੀ। ਸਲਮਾਨ ਖਾਨ ਭਾਜੀ ਮੈਨੂੰ ਫੋਨ ਕਰਦੇ ਵੀ ਇਦਾਂ ਦੀ ਫਿਲਮ ਬਣਾਉਣੀ ਆ ਆਪਾਂ, ਪਰ ਸ਼ਾਇਦ ਆਪਾਂ ਕੋਸ਼ਿਸ਼ ਕਰਾਂਗੇ ਦੁਬਾਰਾ ਬਣ ਬਣੇ, ਪਰ ਸਾਡੇ ਮੈਨੂੰ ਨਹੀਂ ਲੱਗਦਾ ਮੇਰੇ ਕੋਲ ਬਣੇਗੀ, ਕਿਉਂਕਿ ਇਹਦੀ ਸਟੋਰੀ ਇੱਕ ਵਾਰੀ ਲਿਖੀ ਹੈ, ਦੁਬਾਰਾ ਨਹੀਂ ਲਿਖੀ ਜਾ ਸਕਦੀ ਉਸ ਫਿਲਮ ਦੀ। ਪਰ ਫਿਰ ਵੀ ਕੋਸ਼ਿਸ਼ ਜਾਰੀ ਹੈ ਜੀ।
ਸ਼ਕਤੀਮਾਨ ਦੇ ਗੈਟਅਪ ਚ ਆਏ ਹੋ, ਕੀ ਖਾਸ ਕਾਰਨ ਹੈ ਸ਼ਕਤੀਮਾਨ ਦਾ?
ਦੇਖੋ, ਜਿਹੜਾ ਸ਼ਕ ਹਸਤੀਮਾਨ ਹੈ, ਮੈਂ ਹਸਤੀਮਾਨ ਹੈ, ਸ਼ਕਤੀਮਾਨ ਨਕਲੀ ਸੀਗਾ। ਤੇ ਮੇਰਾ ਵੋਟਾਂ ਦੇ ਵਿੱਚ ਵੀ ਰਿਜ਼ਲਟ ਇਹੀ ਹੈ। ਮੈਂ ਨਾ ਐਕਚੁਅਲੀ ਵੋਟਾਂ 'ਚ ਅਸ- ਇਹ ਫਿਲਮ ਦੇ ਵਿੱਚ ਮੈਂ ਨਕਲੀ ਵੋਟਾਂ 'ਚ ਖੜਾ, ਉੱਦਾਂ ਮੈਂ ਅਸਲੀ ਵੋਟਾਂ 'ਚ ਖੜਾ। ਉਹਦੇ ਵਿੱਚ ਚੋਣ ਨਿਸ਼ਾਨ ਮੇਰਾ ਪੈਟਰੋਲ ਪੰਪ ਹੈ ਔਰ ਪੈਟਰੋਲ ਪਾਓ ਤੇ ਵੋਟ ਮੈਨੂੰ ਪਾਓ, ਨੰਬਰ ਅਠਾਰਾਂ ਵਾ। ਔਰ ਦੇਖੋ, ਮੈਂ ਸੁਪਨੇ ਦੇਖਦਾ ਹੁੰਦਾ ਮੈਂ ਕਿਤੇ ਪ੍ਰਧਾਨ ਮੰਤਰੀ ਜੀ ਦੇ ਲਾਗੇ ਖੜਾ ਵਾਂ, ਮੇਰੀ ਫੋਟੋ ਹੋਵੇ, ਮੇਰਾ ਇਹ ਹੋਵੇ। ਮੈਂ ਅਕਸਰ ਵਾਰਾਣਸੀ ਖੜਾ ਹੋਣ ਗਿਆ ਤੇ ਮੈਨੂੰ ਮੌਕਾ ਨਹੀਂ ਦਿੱਤਾ ਗਿਆ, ਪਰ ਮੇਰਾ ਸੁਪਨਾ ਮੈਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਨਾਲ ਫਿਲਮ ਬਣਾਵਾਂ। ਫਿਲਮ ਦਾ ਨਾਮ ਹੈ ਵੋਟਾਂ ਵੋਟਾਂ। ਸਾਰੇ ਪੈਸੇ ਉਹ ਲਾਣ, ਉਹਦੇ ਵਿੱਚ ਗਾਣਾ ਮੈਂ ਰੱਖੂੰਗਾ। ਗਾਣਾ ਰੱਖਾਂਗੇ ਇਦਾਂ ਦਾ ਅ, ਵੀ ਅ, ਆ ਗਿਆ ਆ ਗਿਆ neetu shatran wala ਆ ਗਿਆ, ਛਾ ਗਿਆ ਬਈ ਛਾ ਗਿਆ ਨੀਟੂ ਸ਼ਟਰਾਂ। ਮੈਂ ਮਤਲਬ ਮੇਰੇ ਸ਼ਟਰ ਦੀ ਮਸ਼ਹੂਰੀ ਜ਼ਿਆਦਾ ਹੋਣੀ ਚਾਹੀਦੀ ਹੈ, ਜਿਵੇਂ ਨੀ ਮੈਂ ਸੱਸ ਕੁੱਟਣੀ ਪਾਰਟ ਟੂ ਫਿਲਮ ਦੀ ਹੈ। ਸੋ ਸਾਰੇ ਤਹਿਲਕਾ ਮੱਚ ਇੱਕ ਵਾਰੀ, ਜਿਹੜੀ ਇਹ ਫਿਲਮ ਆ ਰਹੀ ਹੈ ਨਾ, ਇਹਦੇ ਵਿੱਚ ਬੱਲੇ ਬੱਲੇ ਕਰਾ ਦੇ।
ਅੱਜ ਕੱਲ੍ਹ ਇੱਕ ਗਾਣਾ ਬੜਾ ਫੇਮਸ ਹੈ ਪਾਕਿਸਤਾਨ ਦਾ, Chahat Fateh Ali khan ਦਾ, ਬੱਦੋ ਬੱਦੀ। ਤੁਸੀਂ ਸੁਣਿਆ ਗਾਣਾ ਉਹ?
ਬੱਦੋ ਬੱਦੀ ਬੱਦੋ ਬੱਦੀ ਪਿਆਰ ਮੈਨੂੰ ਹੋ ਗਿਆ ਨੀ ਕਿੱਦਾਂ ਤੈਨੂੰ ਹੋ ਗਿਆ, ਬਦੋ ਬੱਦੀ ਬਦੋ ਬੱਦੀ ਕੀ ਮਤਲਬ ਹੁੰਦਾ ਯਾਰ? ਕਿਆ ਗਾਣਾ ਯਾਰ, ਇਹਦੋਂ ਚੰਗੇ ਗਾਣੇ ਮੈਂ ਲਿਖ ਲੈਣਾ। ਦੇਖੋ, ਮੇਰਾ ਗਾਣਾ ਸੀ ਅ, ਗੱਡ- ਅ, ਗੱਡੀ ਮੇਰੀ ਚੱਲਦੀ ਹੈ ਸੌ ਦੀ ਸਪੀਡ ਤੇ, ਮਾਰ ਮਾਰ ਛਿੱਤਰ ਮੈਂ ਹੇਟਰ ਨਸੇਕ ਤੇ, ਆਕਣ ਨੂੰ ਯਾਰ ਤੇਰਾ ਵੱਜਦਾ ਜਲੰਧਰੋਂ, ਤਿੱਖੀ ਤਲਵਾਰ ਲੈ ਕੇ ਆਇਆ ਹੁਣ ਅੰਦਰੋਂ।
ਜੀ।
ਪੰਤਾਲੀ ਪੰਤਾਲੀ ਨੱਬੇ ਨੀ ਬੱਲੀਏ, ਨਾ ਕੋਈ ਸੱਜੇ ਨਾ ਖੱਬੇ ਬੱਲੀਏ, ਮੂਸੇ ਜੱਟ ਦੀ ਰੀਸ ਕੀ ਕਰ ਲੂ, ਨੀਟੂ ਵਰਗੇ ਡੱਬੇ ਨੀ ਬੱਲੀਏ। ਪਿਆਰ ਤੈਨੂੰ ਕਰਦਾ ਹੈ ਫੁਕਰੀ ਨਹੀਂ ਉਹ ਮਾਰਦਾ, ਬਿਨਾ ਪਾਣੀ ਵਿੱਚ ਇਹ ਕਿਸ਼ਤੀ ਉਤਾਰਦਾ, ਖਰਚਾ ਨਹੀਂ ਹੁੰਦਾ ਯਾਰ ਥੋੜੇ ਵਿੱਚ ਸਾਰਦਾ। ਤੀਹ ਤੀਹ ਸੱਠ ਨੀ ਬੱਲੀਏ, ਹੌਲੀ ਹੌਲੀ ਦੱਸ ਨੀ ਬੱਲੀਏ, ਲੱਕ ਤੇਰਾ ਢਿਲਕ ਮਾਰਦਾ, ਪੈ ਨਾ ਜਾਵੇ ਵੱਟ ਨੀ ਬੱਲੀਏ। ਪੰਤਾਲੀ ਪੰਤਾਲੀ ਨੱਬੇ ਨੀ ਬੱਲੀਏ, ਨਾ ਕੋਈ ਸੱਜੇ ਨਾ ਖੱਬੇ ਬੱਲੀਏ, ਮੂਸੇ ਜੱਟ ਦੀ ਰੀਸ ਕੀ ਕਰ ਲੂ, ਨੀਟੂ ਵਰਗੇ ਡੱਬੇ ਨੀ ਬੱਲੀਏ। ਕਿੱਦਾਂ ਲੱਗਾ?
ਕਿਆ ਬਾਤ ਹੈ, ਬਹੁਤ ਵਧੀਆ ਭਾਜੀ, ਬਹੁਤ ਵਧੀਆ।
ਤੋ ਸੋ ਇਸ ਫਿਲਮ ਨੂੰ ਵੱਧ ਤੋਂ ਵੱਧ ਦੇਖੋ, ਸ਼ੇਅਰ, ਕਮੈਂਟ ਕਰੋ। ਚੀਕਾਂ ਦੀ ਤੇ ਤਾੜੀਆਂ ਦੀ ਗੁੰਜਾਇਸ਼ ਨਹੀਂ ਰੁਕਣੀ ਚਾਹੀਦੀ।
ਜਾਂਦੇ ਜਾਂਦੇ ਦੋ ਲਾਈਨਾਂ ਡੀਜੀਪੀ ਪੰਜਾਬ ਦੇ ਹੋ ਜਾਣ।
ਡੀਜੀਪੀ ਪੰਜਾਬ ਦਾ, ਸ਼ਹਿਰੋਂ ਅਤੇ ਬਾਹਰ ਦਾ, ਹੁੰਦੀ ਏ ਜਨਾਬ ਦਾ ਡੀਜੀਪੀ ਪੰਜਾਬ ਦਾ। ਕਰਤਾ ਹੈ ਜਿਹੜਾ ਬੰਦਾ ਖੱਪ ਬੱਲੀਏ, ਨਿਕਾਲਤਾ ਹੈ ਉਸਕੇ ਵੱਟ ਬੱਲੀਏ, ਵੈਰੀਆਂ ਨੂੰ ਦਿੰਦਾ ਜੜੋਂ ਪੱਟ ਬੱਲੀਏ, ਉਹ ਡੀਜੀਪੀ ਪੰਜਾਬ ਦਾ। ਉਹ ਬੱਲੇ ਡੀਜੀਪੀ ਪੰਜਾਬ ਦਾ, ਸ਼ਹਿਰੋਂ ਅਤੇ ਬਾਹਰ ਦਾ, ਹੁੰਦੀ ਏ ਜਨਾਬ ਦਾ ਡੀਜੀਪੀ ਪੰਜਾਬ ਦਾ।
ਕਿਆ ਬਾਤ ਹੈ, thank you ਭਾਜੀ। ਸੋ ਇਹ ਸਨ ਨੀਟੂ ਸ਼ਟਰਾਂ ਵਾਲੇ।